ਇਹ ਗੁਰਦੁਆਰਿਆਂ ਦੇ ਵਿੱਚ ਗਏ ਗ੍ਰਾਂਥੀਆਂ ਤੋਂ ਮਾਈਕ ਖੋਏ ਗਏ ਗੁਰਦੁਆਰਿਆਂ ਚ ਅਨਾਉਂਸਮੈਂਟ ਨਹੀਂ ਕੀਤੀ ਕੀਤੀ ਜਾਣ ਦਿੱਤੀ ਇਹਨਾਂ ਨੇ ਕਿਉਂ ਜਦੋਂ ਗ੍ਰਾਂਥੀ ਸਾਹਿਬ ਅਨਾਉਂਸਮੈਂਟ ਕਰਨ ਲੱਗੇ ਇਹਨਾਂ ਨੇ ਮਾਈਕ ਖੋਇਆ ਉਹਨਾਂ ਨੇ ਮਾਈਕ ਦੇ ਵਿੱਚ ਬੋਲਿਆ ਵੀ ਇਹ ਕੀ ਹਰਕਤ ਆ ਤੁਹਾਡੀ ਤੁਸੀਂ ਕਿਉਂ ਮਾਈਕ ਖੋ ਰਹੇ ਹੋ ਸਾਡਾ ਪੈੰਡ ਇਕੱਠਾ ਹੋ ਰਿਹਾ ਤਾਂ ਫਿਰ ਇਹਦੇ ਵਿੱਚ ਤੁਹਾਨੂੰ ਕੀ ਇਤਰਾਜ਼ ਆ ਸਾਡੇ ਤੇ ਅੱਜ ਲੱਖੀ ਚਾਰਜ ਹੋਇਆ ਸਾਡੇ ਜਿਹੜੇ ਕਮੇਟੀ ਮੈਂਬਰ ਆ ਘਰਾਂ ਤੋਂ ਚੱਕੇ ਗਏ ਆ ਸਾਨੂੰ ਘਰੋਂ ਨਿਕਲਣਾ ਵੀ ਅੱਜ ਬੰਦ ਕੀਤਾ ਗਿਆ ਸਾਨੂੰ ਆਉਂ ਨਹੀਂ ਦਿੰਦੇ इतने तक तो पहुंचना भी बहुत मुश्किल करता ने अचे नफ लैंग्वेज कटी गई है Manda! <laughs> हो डांग फ्री न फे ਮੇਰਾ ਨਾਮ ਸੁਖੀ ਸਿੰਘ ਹੈ ਜੀ ਜੀ ਪ੍ਰਧਾਨ ਉਸ ਧਰਨੇ ਦੇ ਨਹੀਂ ਮੇਰੇ ਮਾਤਾ ਜੀ ਪਹਿਹੀ ਟਰ ਦੇ ਸਰਪੰਚ ਸੀਗੇ ਅਸੀਂ 25 ਮੈਂਬਰੀ ਦੀ ਇੱਕ ਕਮੇਟੀ ਬਣੀ ਹੈ ਜਿੰਨਾ ਚਿਰ ਪੰਜ ਸੱਤ ਬੰਦੇ ਆਗੂ ਵਣ ਕੇ ਕੰਮ ਕਰ ਰਹੇ ਆ ਇਸ ਧਰਨੇ ਦਾ ਜੀ ਅੱਜ ਜਿਹੜੇ ਤੁਹਾਡੇ ਆਗੂ ਉਹ ਪੁਲਿਸ ਨੇ ਚੱਕੇ ਵੀ ਆ ਜੀ ਕੋਈ ਕੈਸਲੋ ਬਹੁਤ ਬੰਦੇ ਚੱਕੇ ਗਿਆ ਜੀ ਜਦੋਂ ਸਾਨੂੰ ਪਤਾ ਲੱਗਿਆ ਸਾਰੇ ਜਿਹੜੀ ਅਸੀਂ ਆਪ ਦਾ ਇੱਥੇ ਧਰਨੇ ਵਾਲੇ ਥਾਂ ਤੇ ਇਕੱਠੇ ਹੋ ਗਏ ਆ ਇਹ ਕਾਠ ਜਾਨੀ ਸਾਡੇ ਨਗਰ ਦਾ ਕਾਫੀ ਹੋ ਗਿਆ ਸੀਗਾ ਕਿਹੜੇ ਬੰਦੇ ਪੁਲਿਸ ਨੇ ਅਰੈਸਟ ਕੀਤੇ ਉਹਨਾਂ ਬਾਰੇ ਪਤਾ ਸਾਨੂੰ ਕਿੱਥੇ ਹਾਲੇ ਤੱਕ ਸਾਨੂੰ ਕੋਈ ਨਹੀਂ ਪਤਾ ਜੀ ਕਿੱਥੇ ਲੈ ਗਏ ਆ ਜਾਂ ਕਿੱਥੇ ਨਹੀਂ ਲੈ ਗਏ ਜੀ ਪੁਲਿਸ ਨਾਲ ਗੱਲ ਕੀਤੀ ਸਾਡੇ ਬੰਦੇੜੇ ਤਾਂ ਕਿੱਥੇ ਸਾਨੂੰ ਦੱਸ ਨਹੀਂ ਰਹੇ ਜੀ ਕੋਸ ਪੁਲਿਸ ਦਸੀਂ ਦੇਖ ਹੀ ਰਹੇ ਹਾਂ ਪੂਰਾ ਸੋਣੀ ਚ ਬਦਲਿਆ ਪਿਆ ਸਾਡਾ ਪਿੰਡ ਤੇ ਅੰਦਾਜ਼ਾ ਹੈ ਕਿੰਨੇ ਬੰਦੇ ਚੁੱਕੇ ਆ ਜੀ ਸਾਡੇ 15 ਬੰਦੇ ਦੇ ਲਗਭਗ ਚੱਕੇ ਗਿਆ ਜੀ 15 ਜਾਂ 17 ਬੰਦੇ ਲਗਭਗ ਉਹਦੇ ਚੋਂ ਪੰਜ ਚਾਰ ਲੇਡੀਜ਼ ਵੀ ਆ ਕਿੰਨੇ ਵਜੇ ਪੁਲਿਸ ਨੇ ਚੁੱਕਿਆ ਆਪਣਾ ਸਾਨੂੰ ਲਗਭਗ 4:00 ਵਜੇ ਜੀ ਕੌਣੇ ਪੰਜ ਕੌਣੇ ਕ ਪੰਜ 4.5 ਵਜੇ ਸਾਡੇ ਪਿੰਡ ਤੇ ਪੂਰੀ ਹਫੜਾ ਦਬਰੀ ਮਤ ਗਈ ਸਾਰੇ ਜਿੰਨੇ ਗੁਰੂ ਘਰਾਂ ਦੇ ਵਿੱਚ ਵੀ ਜਾ ਕੇ ਇਹਨਾਂ ਨੇ ਅਨਾਉਂਸਮੈਂਟਾਂ ਵੀ ਕਰਨ ਤੋਂ ਬੰਦ ਕੀਤਾ ਟੱਕਾ ਮੁਕੀ ਦਿੱਤੀ ਆ ਪੂਰਾ ਯਾਨੀ ਕਿ ਟੱਕਾ ਗਈ ਤਾਂ ਮੈਂ ਸਰਕਾਰ ਨੂੰ ਇਹ ਬਹੁਤ ਨਿੰਦਣਯੋਗ ਗੱਲ ਆ ਜਿਹੜਾ ਸਾਡਾ ਸਾਲ ਹੋ ਗਿਆ ਧਰਨਾ ਚੱਲਦੇ ਨੂੰ ਸਾਤਵੇਂ ਹੀ ਬੈਠੇ ਆ ਅਸੀਂ ਆਪਦੀ ਜਗ੍ਹਾ ਤੇ ਬੈਠੇ ਸਾਡਾ ਸਾਰਾ ਸੈੱਡ ਇਹਨਾਂ ਨੇ ਢਾਤਾ ਸਾਡੇ ਜਿਹੜਾ ਜੋ ਵੀ ਸਾਡਾ ਆਪਦੀ ਪਰਸਨਲ ਪ੍ਰੋਪਰਟੀ ਦੇ ਵਿੱਚ ਬਣਿਆ ਹੋਇਆ ਸੀਗਾ ਸਾਰਾ ਢਾਤਾ ਇਹਨਾਂ ਨੇ ਅੱਗੇ ਤੇ ਰਾਣੀ ਤੇ ਤੁਹਾਡੀ ਕੀ ਐ ਅੱਗੇ ਤੇ ਕੋਈ ਗੱਲ ਨਹੀਂ ਜੇ ਇਹਨਾਂ ਨੇ ਢਾਤਾ ਸਾਡਾ ਨਗਰ ਸਾਰਾ ਇਕੱਠਾ ਵਾ ਅਸੀਂ ਜੋ ਵੀ ਆ ਅੱਗੇ ਫੈਸਲਾ ਜਿਵੇਂ ਸਾਡੇ ਨਗਰ ਦੀ ਸਹਿਮਤੀ ਹੋ ਗਈ ਸੀ ਚੱਲਣ ਨਹੀਂ ਦੇਣੀ ਜੇ ਜਿੰਨਾ ਮਰਜ਼ੀ ਚੋਲਣ ਤੇ ਸਾਡੇ ਸਾਰੇ ਬੰਦ ਨੂੰ ਅਰੈਸਟ ਕਰ ਲੈਣਾ ਕਿ ਇਹ ਇਹ ਤਾਂ ਹੈ ਨਹੀਂ ਗਾ ਜੀ ਕੋਈ ਰੋੜੀ ਤਾਂ ਹੈ ਨਹੀਂ ਵੀ ਚਾਕੇ ਸਿਰ ਦੇਣੀ ਆ ਫੈਕਟਰੀ ਬਣਨੀ ਆ ਬੜਾ ਟਾਈਮ ਲੱਗ ਜਾਣਾ ਪਰ ਅਸੀਂ ਜਿੱਥੇ ਤੱਕ ਮਰਜ਼ੀ ਸਾਨੂੰ ਚਾਹੀਏ ਜਿੱਲਾ ਵੀ ਘੱਟ ਨਹੀਂ ਐ ਬਾਈ ਨੂੰ ਕੰਸ ਕਰਨਾ ਪਵੇ ਅਸੀਂ ਫੈਕਟਰੀ ਚੱਲਣ ਨਹੀਂ ਦੇਣੀ ਸਾਡਾ ਇਹ ਪੂਰਾ ਸਾਡਾ ਟੋਟਲ 35-40 ਲੱਖ ਰੁਪਏ ਹੋਂ ਤੱਕ ਖਰਚਾ ਗਿਆ ਜਿਹੜਾ ਅੱਜ ਸਾਡਾ ਨੁਕਸਾਨ 10 ਲੱਖ ਦਾ ਅੱਜ ਨੁਕਸਾਨ ਕਰਤਾ ਜਿਹੜਾ ਸਾਡਾ ਸੇ ਸੈੱਡ ਸੂਟ ਪਾਈ ਕਿਚਨ ਕੁਚਨ ਸਾਰਾ ਕੁਝ ਬਣਾਇਆ ਸੀ ਸਾਡਾ ਆਪ ਦੇ ਥਾਂ ਤੇ ਬਾਈ ਉਹ ਸਾਰਾ ਪੰਨ ਤੋੜ ਕਰਕੇ ਟਰੱਕਾਂ 'ਚ ਲੋਡ ਕਰ ਲਿਆ ਠੀਕ ਹੈ ਤੇ ਬਾਈ ਜੀ ਇੱਕ ਵੀ ਜਿਹੜੀ ਉਮੀਦਾਂ ਆ ਪੰਜਾਬ ਵਾਸੀਆਂ ਨੇ ਬਣਾਈ ਸੀ ਕਿ ਉਹ ਸਕਾਰਥੀ ਉਮੀਦਾਂ ਦੇ ਖਰੇ ਉੱਤੇ ਦੇ ਸਰਕਾਰ ਦਾ ਹੀ ਅਸੀਂ ਜਿਹੜੀਆਂ ਉਮੀਦਾਂਾਂ ਬਣਾਈ ਸੀ ਸਾ ਅਸੀਂ ਸਰਕਾਰ ਤੇ ਜਿਹੜੀਆਂ ਉਮੀਦਾਂ ਲਾਈਆਂ ਸੀ ਉਹ ਕਹਿੰਦੇ ਅਸੀਂ ਤੁਹਾਨੂੰ ਧਰਨੇ ਲਾਉਣ ਦੀ ਲੋੜ ਨਹੀਂ ਗਈ ਪਰ ਹੁਣ ਜਿਹੜਾ ਹੈਗਾ ਸਿਸਟਮ ਆ ਉਹ ਬੜਾ ਖਰਾਬ ਹੋ ਗਿਆ ਕਾਹ ਚੁਕਾ ਦਾ ਮੀਂਹ ਨਾਲ ਦੀ ਬੰਦਲ ਆ ਜਾਂਦੀ ਜੀ ਬੰਦਲ ਜੀ ਸਰਕਾਰ ਨੇ ਕੰਮ ਨਹੀਂ ਕਰਿਆ ਅਸੀਂ ਬੋਲਦੇ ਕਿਨਾ ਭਰਾਤਰਾ ਮੇਰਾ ਨਾਮ ਜੀ ਕਾਲਾ ਮੈਂਬਰ ਪੰਚਾਇਤ ਹੈ ਮੈਂ ਏ ਤੁਸੀਂ ਜਿਹੜਾ ਦਿਖਾਉਨੇ ਹੋ ਕਿ ਲਾਟ ਚਾਰਜ ਵਗੈਰਾ ਹੋਇਆ ਹਾਂਜੀ ਹਾਂਜੀ ਮੈਂ ਇਹਨਾਂ ਨੂੰ ਰੋਕੀ ਕਿਹਾ ਜੀ ਮਲਾਜ਼ਮਾਂ ਨੂੰ ਮੈਂ ਕਿਹਾ ਡਾਂਗ ਨਾ ਚਲਾਇਓ ਮੈਂ ਰੋਕਦਾ ਮੈਂ ਸਾਰੀ ਸੰਗਤ ਰੋਕੀ ਹੋਈ ਸੀ ਮੇਰੀ ਜੀ ਹਾਲਾਂਕਿ ਫੇਰ ਵੀ ਮਤਲਬ ਇਹਨਾਂ ਨੇ ਹਲਾ ਜ਼ੁਲਾ ਪੂਰਾ ਮਚਾਤਾ ਮੈਂ ਬਹੁਤ ਗਿਹਾਛਣ ਕਿ ਪਹਿਲੇ ਸ਼ੁਰੂਆਤ ਹੀ ਮੈਥੋਂ ਕੀਤੀ ਇਹਨਾਂ ਨੇ ਇਹਨਾਂ ਨੇ ਡਾਂਗ ਮੇਰੇ ਇੱਕ ਤਾਂ ਇੱਥੇ ਚਿਤਰਾ ਦੇ ਮਾਰੀ ਦਾਂਗ ਇੱਕ ਮੇਰੇ ਮੋਢੇ ਤੇ ਮਾਰੀ ਡਾਂਗ ਜੀ ਮੈਨੂੰ ਛੱਟ ਲਿਆ ਤਾਂ ਜਨ ਨੂੰ ਹੱਲਾ ਜ਼ੁਲਾ ਮਚ ਗਿਆ ਭੱਜ ਦੌੜ ਮਚ ਗਈ ਜੀ ਯਾਨੀ ਕਿ ਕਾਫੀ ਡਾਂਗਿਆਂ ਨਾਲ ਲਾਠੀ ਚਾਰਜ ਕੀਤਾਗਾ ਉਹਦੇ ਚਗਾ ਪੜਾ ਹਾਂਜੀ ਆ ਦੇਖੋ ਜੀ ਮੇਰੇ ਨਾਲ ਸੀ ਮੁੰਡਾ ਇੱਕ ਇਹਦੇ ਕਾਫੀ ਡਾਂਗਾ ਮਾਰੀਆਂ ਇਹਦਾ ਕੱਪੜੇ ਪਾੜਦੇ ਬਾਈ ਜੀ ਆਪਣਾ ਨਾਮ ਕੀ ਹੈ ਜੀ ਹਾਂ ਮੇਰਾ ਰਾਜਾ ਦਾ ਹਾਂ ਜੀ ਰਾਜਾ ਮੇਖ ਸਿੰਘ ਕਹਿੰਦੇ ਆ ਤੇ ਆਹ ਦੇਖੋ ਉੱਥੋਂ ਅਸੀਂ ਮੰਨ ਲੂ ਵੀ ਆਉਂਦੇ ਸੀਗੇ ਧਰਨੇ ਤੇ ਕੋਈ ਇਹਨਾਂ ਨੂੰ ਕਹਿਰੇ ਕੋਹੇ ਨਹੀਂ ਕਿਹਾਗਾ ਇਹ ਚੁੱਪ ਕਰਕੇ ਜਾਨੀ ਮੰਨ ਲੂ ਵੀ ਉੱਥੇ ਡਾਂਗਾਂ ਲਾ ਕੇ ਮਾਰਨ ਬੰਦਿਆਂ ਦੇ ਆ ਹੁਣ ਮੇਰੇ ਵੀ ਇਹਨਾਂ ਨੇ ਦੋ ਡਾਂਗਾਂ ਮਾਰੀਆਂ ਕੋਈ ਗੱਲ ਨਹੀਂ ਫੀਰ ਕੀ ਹੋ ਗਿਆ ਮੰਨ ਲੂ ਵੀ ਅਸੀਂ ਫੈਕਟਰੀ ਨਹੀਂ ਲੱਗਣ ਦੇਣੀ ਜਿਹੜਾ ਕੋਹ ਮਰਜ਼ੀ ਕਰ ਲੈਣ ਠੀਕ ਆ ਮਾਰ ਦੇਣ ਗੋਲੀਆਂ ਲਕਲਾ ਦੇਣ ਦੇ ਮਾਰ ਦੇ ਤੇ ਮੈਂ ਤੈਨੂੰ ਕਿਹਾ ਜਾ ਮਾਰ ਦੇ ਸਾਨੂੰ ਤੂੰ ਵੀ ਅਸੀਂ ਫੈਕਟਰੀ ਨਹੀਂ ਲੱਗਣ ਦੇਣੀ ਠੀਕ ਆ ਨਹੀਂ ਸਾਰੇ ਪਿੰਡ ਦਾ ਏਕਾ ਸਾਰਾ ਪਿੰਡ ਇਕੱਠਾ ਵੀ ਕੀ ਕਰ ਲਓਗੇ ਤੁਸੀਂ ਕੁਝ ਨਹੀਂ ਕਰ ਸਕਦੇ ਵੀ ਬਸ ਆਹੀ ਬੇਕੀ ਹੈ ਮੈਂ ਜ਼ੋਰ ਕੀ ਠੀਕ ਹੈ ਠੀਕ ਹੈ ਦੇ ਪਿੰਡ 'ਚ ਹੀ ਰਹਿਣੀ ਆ ਪਿੰਡ ਦੀ ਧੀ ਆ ਮੈਂ ਤੇ ਇਹ ਜਿਹੜੀ ਫੈਕਟਰੀ ਸਾਡੇ ਪਿੰਡ ਦੇ ਵਿੱਚ ਲੱਗ ਰਹੀ ਆ ਕਰੀਬ 30 ਤਰੀਕ ਆ ਸਾਡੀ ਸਾਡੀ ਕੋਰਟ ਦੇ ਵਿੱਚ ਤਰੀਕਾਂ ਚੱਲ ਰਹੀਆਂ ਨੇ ਇਹਨੇ ਸਾਡੇ ਖਿਲਾਫ ਜਿਹੜਾ ਮੁਕੱਦਮਾ ਕੀਤਾ ਹੋਇਆ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਵਾ ਉਹਦੀ 30 ਤਰੀਕ ਆ ਜੀ ਅੱਜ ਇਹ ਸਾਨੂੰ ਪੁਲਿਸ ਮੁਲਾਜ਼ਮ ਸਾਰੇ ਬਿਨਾਂ ਦੱਸੇ ਇੱਥੇ ਪਹੁੰਚੇ ਨੇ ਸਵੇਰੇ 4 ਵਜੇ ਇਹਨਾਂ ਨੇ ਸਾਡੇ ਸੁੱਤੇ ਪਏ ਪਿੰਡ ਤੇ ਹਮਲਾ ਕੀਤਾ ਕਹਿ ਸਕਦੇ ਆ ਸਾਡੇ ਗੁਰਦੁਆਰਿਆਂ ਦੇ ਵਿੱਚ ਗਏ ਗ੍ਰੰਥੀਆਂ ਤੋਂ ਮਾਈਕ ਹੋਏ ਗਏ ਗੁਰਦੁਆਰਿਆਂ 'ਚ ਅਨਾਉਂਸਮੈਂਟ ਨਹੀਂ ਕੀਤੀ ਕੀਤੀ ਜਾਣਕਾਰੀ ਇਹਨਾਂ ਨੇ ਜਦੋਂ ਗ੍ਰੰਥੀ ਸਾਹਿਬ ਅਨਾਉਂਸਮੈਂਟ ਕਰਨ ਲੱਗੇ ਇਹਨਾਂ ਨੇ ਮਾਈਕ ਕੋਇਆ ਉਹਨਾਂ ਨੇ ਮਾਈਕ ਦੇ ਵਿੱਚ ਬੋਲਿਆ ਵੀ ਇਹ ਕੀ ਹਰਕਤ ਆ ਤੁਹਾਡੀ ਤੁਸੀਂ ਕਿਉਂ ਮਾਈਕ ਤੋ ਰਹੇ ਹੋ ਸਾਡਾ ਪਿੰਡ ਇਕੱਠਾ ਹੋ ਰਿਹਾ ਤਾਂ ਫਿਰ ਇਹਦੇ ਵਿੱਚ ਤੁਹਾਨੂੰ ਕੀ ਇਤਰਾਜ਼ ਆ ਇਹਨਾਂ ਨੇ ਸਾਡਾ ਸ਼ੈੱਡ ਢਾਇਆ ਇੱਥੇ ਆ ਕੇ ਜਿਹੜੇ ਤੁਸੀਂ ਕਹਿ ਰਹੇ ਨੀ ਫਿਲਹਾਲ ਤੱਕ ਕੀ ਚੱਲ ਰਹੀ ਹੈ ਤਰੀਕ ਪਈ ਹੋਈ ਹੈ ਜੀ 30 ਤਰੀਕ ਹੈ 30 April 30 ਤਰੀਕ ਨੂੰ ਜਿਹੜੀ ਕੋਰਟ ਦੇ ਵਿੱਚ ਹੈਗੀ ਹੈ ਤਰੀਕ ਉੱਥੇ ਜਾਣਾ ਵਾ ਤੇ ਇਹਨਾਂ ਨੇ 30 ਤਰੀਕ ਤੋਂ ਪਹਿਲਾਂ ਸਾਡੇ ਤੇ ਹਮਲਾ ਕੀਤਾ ਹੈ ਕਹਿੰਦੇ ਨੇ ਕਿ ਸਾਡੇ ਕੋਲ ਹਾਈ ਕੋਰਟ ਦੇ ਆਰਡਰ ਨਹੀਂ ਕਿ ਮੈਂ ਹੀ ਪੁੱਛਣਾ ਚਾਹੁੰਨੀ ਆ ਵੀ ਕਿਹੜਾ ਹਾਈ ਕੋਰਟ ਆ ਜਿਹੜਾ ਕਹਿੰਦਾ ਕਿ ਤੁਸੀਂ 4 ਵਜੇ ਸੁੱਤੇ ਹੋਏ ਲੋਕਾਂ ਦੇ ਕੀ ਲੱਗਦਾ ਤੁਹਾਨੂੰ ਦੀ ਜਿਹੜਾ ਸਰਕਾਰ ਦੀ ਨੀਤੀ ਹੈ ਕਿ 30 ਤਰੀਕ ਤੋਂ ਪਹਿਲਾਂ ਪਹਿਲਾਂ ਖਤਮ ਕਰੋਨਾ ਧਰਨਾ ਇਹ ਚਾਹੁੰਦੇ ਨਹੀਂ ਜੀ ਹਾਂਜੀ ਬਿਲਕੁਲ ਇਹ ਚਾਹੁੰਦੇ ਨੇ ਕਿ ਧਰਮਾਂ ਧਰਨਾ ਖਤਮ ਕੀਤਾ ਜਾਵੇ ਤੇ ਫੈਕਟਰੀ ਨੂੰ ਚਾਲੂ ਕੀਤਾ ਜਾਵੇ ਇਹ ਇਹ ਸਰਕਾਰ ਇੱਕ ਬੰਦੇ ਦੇ ਕਰਕੇ ਇੰਨੀ ਪੁਲਿਸ ਫੋਰਸ ਸਾਡੇ ਉੱਤੇ ਭੇਜ ਰਹੀ ਨੇ ਤੇ ਇਹ ਜਿਹੜੇ ਸਾਡੇ ਪਿੰਡ ਦੇ ਲੋਕ ਬੈਠੇ ਨੇ ਇਹਨਾਂ ਦਾ ਇੱਥੇ ਕੋਈ ਨਹੀਂ ਕੁਛ ਨਹੀਂ ਇਹ ਫੋਰਸ ਸਾਡੇ ਨਾਲ ਨਹੀਂ ਖੜੀ ਹੋ ਰਹੀ ਇਹ ਸਿਰਫ ਇੱਕ ਕਾਰਪੋਰੇਟ ਘਰਾਣੇ ਦੀ ਖਾਤਰ ਹੈ ਇਹ ਕਿੰਨੇ ਵਜੇ ਦੀ ਗੱਲ ਬੱਚੇ ਆ ਜਿਹੜੇ ਬੱਚੇ ਆ ਜਿਹੜੇ ਪਿੰਡ ਦੇ ਬੱਚੇ ਸਕੂਲਾਂ ਚ ਗਏ ਆ ਨਹੀਂ ਜੀ ਸਕੂਲਾਂ ਦੀਆਂ ਬੈਨਾਂ ਨੂੰ ਵੀ ਨਹੀਂ ਜਾਣ ਦਿੱਤਾ ਗਿਆ ਰੋਕਿਆ ਗਿਆ ਵਾ ਤੇ ਪਿੰਡ ਦੇ ਵਿੱਚੋਂ ਜਿਹੜੇ ਜਿਵੇਂ ਅਸੀਂ ਆ ਰਹੇ ਸੀਗੇ ਤਾਂ ਸਾਨੂੰ ਵੀ ਰਾਹਾਂ ਦੇ ਵਿੱਚ ਰੋਕਿਆ ਗਿਆ ਸੀ ਖੇਤਾਂ ਵਿੱਚੋਂ ਦੀ ਹੁੰਦੇ ਹੋਏ ਆਏ ਆ ਪੁਲਿਸ ਨੇ ਸਾਡੇ ਤੇ ਲਾਠੀ ਚਾਰਜ ਵੀ ਕੀਤਾ ਸਾਡੇ ਦੋ ਤਿੰਨ ਬੰਦਿਆਂ ਦੇ ਡਾਂਗਾ ਮਾਰੀਆਂ ਉਹ ਬਜ਼ੁਰਗ ਵੀ ਨੇ ਕਿ ਉਹਨਾਂ ਦੇ ਡਾਂਗਾ ਵੀ ਵੱਜੀਆਂ ਪਹਿਲਾਂ ਦੇ ਆਪਰੇਟ ਹੋਏ ਨੇ ਤੁਹਾਨੂੰ ਪਤਾ ਹਰ ਇੱਕ ਨੂੰ ਕੋਈ ਨਾ ਕੋਈ ਜਿਹੜਾ ਜਿਹੜਾ ਹੁਣ ਪਿਰਦੀ ਜਿੰਨੀਆਂ ਬੀਬੀਆਂ ਸਾਰੀਆਂ ਇੱਥੇ ਧਰਮ ਦੇ ਬੈਠੀਆਂ ਆਂਗਾ ਰੋਟੀ ਪਾਣੀ ਦਾ ਬੱਚਿਆਂ ਦਾ ਕਿਵੇਂ ਦਾ ਹੈ ਕੋਸ਼ ਨਹੀਂ ਬਿਲਕੁਲ ਨਹੀਂ ਸਵੇਰ ਦਾ ਕਿਸੇ ਨੇ ਚਾਹ ਵੀ ਨਹੀਂ ਪੀਤੀਆਂ ਜਦੋਂ ਦਾ ਪਤਾ ਲੱਗਿਆ ਸੀ ਸਿਰਫ ਫੋਨਾਂ ਤੇ ਇੱਥੇ ਤੱਕ ਪਹੁੰਚੇ ਆ ਕਿਸੇ ਨੇ ਚਾਹ ਤੱਕ ਨਹੀਂ ਪੀਤੀ ਰੋਟੀ ਪਾਣੀ ਅੱਗੇ ਵੀ ਸਾਡੇ ਗੁਰਦੁਆਰੇ ਚੋਂ ਹੀ ਆਉਂਦਾ ਇੱਥੇ ਤਾਂ ਹੁਣ ਵੀ ਇੱਥੇ ਪਹੁੰਚੂਗਾ ਸਾਨੂੰ ਉਸ ਕਾਰਨ ਕੋਈ ਇਤਰਾਜ਼ ਨਹੀਂ ਅਸੀਂ ਨਹੀਂ ਵੀ ਖਾਵਾਂਗੇ ਲੱਗਦਾ ਤੁਹਾਨੂੰ ਕਿ ਪੁਲਿਸ ਇਸ ਟਾਈਮ ਰੋਟੀ ਪਾਣੀ ਤੁਹਾਨੂੰ ਆਉਣ ਦ ਨਹੀਂ ਵੀ ਹਉਣ ਦਊਗੀ ਸਾਨੂੰ ਕੋਈ ਇਤਰਾਜ਼ ਨਹੀਂ ਸਾਨੂੰ ਮਰਨਾ ਮਨਜ਼ੂਰਾ ਅੱਜ ਸਾਡੇ ਤੇ ਡਾਂਗਾ ਚੱਕ ਰਹੇ ਸਾਡੇ ਗੋਲੀਆਂ ਮਾਰ ਸਕਦੇ ਆ ਪਰ ਅਸੀਂ ਇਹ ਫੈਕਟਰੀ ਇੱਥੇ ਨਹੀਂ ਲੱਗਣ ਦਿਆਂਗੇ ਠੀਕ ਹੈ ਕਿਸੇ ਵੀ ਹਾਲਤ ਦੇ ਵਿੱਚ ਸਾਡੇ ਪਿੰਡ ਦਾ ਇਹ ਪੂਰਾ ਇੱਕਾ ਹੀ ਫੈਕਟਰੀ ਇੱਥੇ ਨਹੀਂ ਲੱਗੂਗੀ ਚਾਹੇ ਸਾਨੂੰ ਗੋਲੀਆਂ ਖਾਣੀਆਂ ਪੈਣ ਮਰਨਾ ਪਵੇ ਅਸੀਂ ਮਰਾਂਗੇ ਜੇ ਫੈਕਟਰੀ ਲੱਗੂ ਤਾਂ ਸਾਡੀਆਂ ਲਾਸ਼ਾਂ ਦੇ ਉੱਪਰ ਦੀ ਲਾਂਧੂ ਕੇ ਲੱਗੂ ਠੀਕ ਹੈ ਜੀ ਠੀਕ ਹੈ ਹਾਂਜੀ ਨਾਮ ਮੇਰਾ ਨਾਮ ਸੂਰਥਲ ਪਕੌੜਾ ਇਹ ਜਿਹੜੀ ਫੈਕਟਰੀ ਆ ਸਾਡੇ ਬਿਲਕੁਲ ਰਿਹੈ ਸ਼ਿਖੇਤਰ ਦੇ ਕੋਲ ਲੱਗ ਰਹੀ ਆ ਵੈਸੇ ਤਾਂ ਕਹਿੰਦੇ ਆ ਵੀ ਇਹੇ ਨੇੜੇ ਨਹੀਂ ਲੱਗ ਨਹੀਂ ਸਕਦੀ ਜਿੰਨਾ ਏਰੀਆ ਉਹਨਾਂ ਨੇ ਕਿਹਾ ਵਾ ਲਿਮਟ ਦਾ ਉਹਦੇ ਨੇੜੇ ਸਾਡੇ 35 ਤੋਂ 40 ਘਰ ਆਉਂਦੇ ਆ ਬਿਲਕੁਲ ਕਰੀਬ ਸਾਡੇ ਜਿਹੜਾ ਸਕੂਲ ਆ ਪ੍ਰਾਇਮਰੀ ਉਹ ਆ ਰਿਹਾ ਬਾਬਾ ਸਾਨੂੰ ਸਾਡੇ ਬੱਚਿਆਂ ਦੀਆਂ ਜਾਨਾਂ ਚਾਹੀਦੀਆਂ ਨੇ ਇਹ ਗੰਦੀ ਫੈਕਟਰੀ ਨਹੀਂ ਚਾਹੀਦੀ ਸਾਡੇ ਤੇ ਅੱਜ ਲਾਠੀ ਚਾਰਜ ਹੋਇਆ ਸਾਡੇ ਜਿਹੜੇ ਕਮੇਟੀ ਮੈਂਬਰ ਆ ਘਰਾਂ ਤੋਂ ਚੱਕੇ ਗਏ ਆ ਸਾਨੂੰ ਘਰੋਂ ਨਿਕਲਣਾ ਵੀ ਅੱਜ ਬੰਦ ਕੀਤਾ ਗਿਆ ਸਾਨੂੰ ਆਉਂਦੀ ਦਿੰਦੇ ਸੀ ਸਾਡੇ ਨੂੰ ਇੱਥੇ ਤੱਕ ਪਹੁੰਚਣਾ ਵੀ ਬਹੁਤ ਮੁਸ਼ਕਲ ਕਰਤਾ ਸੀ ਪੁਲਿਸ ਨੇ ਅੱਜ ਸਾਡੇ ਨਾਲ ਰਫ ਲੈਂਗੁਏਜ ਦੇ ਵਿੱਚ ਗੱਲ ਕੀਤੀ ਗਈ ਆ ਮਲਾਜ਼ਮਾਂ ਨੇ ਬਹੁਤ ਸਾਡੇ ਨਾਲ ਰਫ ਲੈਂਗੁਏਜ ਵਿੱਚ ਗੱਲ ਕੀਤੀ ਆ ਕਹਿੰਦੇ ਸੀ ਜਾਂ ਘਰਾਂ ਨੂੰ ਵਾਪਸ ਜਾਓ ਜਾਂ ਫਿਰ ਗੱਡੀਆਂ 'ਚ ਬੈਠੋ ਅਸੀਂ ਗੱਡੀਆਂ 'ਚ ਬੈਠਣ ਨੂੰ ਵੀ ਤਿਆਰ ਸੀ ਸਾਨੂੰ ਕੋਈ ਡਰ ਨਹੀਂ ਹੈਗਾ ਪਰ ਅਸੀਂ ਫੈਕਟਰੀ ਨਹੀਂ ਛੱਡਣ ਨਾ ਜਦੋਂ ਭੰਜੇ ਫੈਕਟਰੀ ਇੱਥੇ ਲੱਗਣ ਲਈ ਜ਼ਮੀਨ-ਜਮੂਨ ਲਈ ਸੀ ਉਦੋਂ ਪਿੰਡ ਵਾਲਿਆਂ ਨੂੰ ਪਤਾ ਨਹੀਂ ਸੀ ਇਸ ਬਾਰੇ ਨਹੀਂ ਉਦੋਂ ਉਹਨਾਂ ਨੇ ਕਿਹਾ ਸੀ ਮੱਕੀ ਦਾ ਅਚਾਰ ਪਾਇਆ ਚੋ ਬਿਜ਼ਨਸ ਕਿਹਾ ਗਿਆ ਸੀਗਾ ਪਰ ਇਹ ਨਹੀਂ ਦੱਸਿਆ ਗਿਆ ਕਿ ਬਿਜ਼ਨਸ ਕਰਨਾ ਕੀ ਹੈ ਕਿਸੇ ਨੂੰ ਕੋਈ ਪਤਾ ਨਹੀਂ ਸੀ। ਮੇਰੇ ਪਿੰਡਲ ਦੇ ਇੱਕ ਕਵੀ ਫੈਕਟਰੀ ਨਹੀਂ ਲੱਗਣ ਦਈਏ। ਫੈਕਟਰੀ ਕਿਸੇ ਹੱਦ ਤੱਕ ਨਹੀਂ ਅਸੀਂ ਲੱਗਣ ਦੇਣੀਗੀ। ਜੇ ਫੈਕਟਰੀ ਲੱਗੂ ਸਾਡੀਆਂ ਲਾਸ਼ਾਂ ਵਿਛਣਗੀਆਂ ਫੇਰ ਫੈਕਟਰੀ ਲੱਗੂਗੀ ਨਹੀਂ ਫੈਕਟਰੀ ਨਹੀਂ ਲੱਗੇਗੀ। ਜਿਵੇਂ ਅੱਜ ਸ਼ੈੱਡ ਸ਼ੁਡ ਪੁਲਿਸ ਨੇ ਢਾਹ ਤੇ ਤੁਸੀਂ ਦੱਸਿਆ ਕਿ ਜੀ ਜੇ ਹੁਣ ਦੁਬਾਰਾ ਇੱਕ ਧਰਨਾ ਖਤਮ ਕਰਨਗੇ ਕੀ ਕਰੋਗੇ ਪਿੰਡ ਵਾਲੇ? ਕੋਈ ਗੱਲ ਨਹੀਂ ਅਸੀਂ ਫੈਕਟਰੀ ਉੱਥੇ ਫੈਕਟਰੀ ਦੇ ਮੂਹਰੇ ਜਿਹੜੀ ਜ਼ਮੀਨ ਪਈ ਆ ਉੱਥੇ ਅਸੀਂ ਦੁਬਾਰਾ ਧਰਨਾ ਲਾਵਾਂਗੇ, ਸ਼ੈੱਡ ਵੀ ਨਵਾਂ ਪਾਵਾਂਗੇ। ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਸਾਰਾ ਪਿੰਡ ਠੀਕ ਹੈ ਠੀਕ ਹੈ ਜੀ ਦੇਖ ਹੀ ਰਹੇ ਹਾਂ ਸਾਡਾ ਪਹਿਲਾਂ ਤਾਂ ਜਿਹੜੀ ਪੀੜੀ ਸੀ ਉਹਦੀ ਟੀਮ ਪਹੁੰਚਿਆ ਜੁਨਾ ਧੰਨਵਾਦ ਕਰਦੇ ਆ ਸਾਡੇ 30 April ਤੋਂ ਕਿਸਾਨਾਂ ਲਈ ਤਰੀਕੇ ਨਾਲ ਧਰਨਾ ਚੱਲ ਰਿਹਾ ਵਾ ਇਸ ਦੇ ਵਿੱਚ ਅੱਗੇ ਵੀ ਇਹਨਾਂ ਨੇ ਪੁਲਿਸ ਦੇ ਖਾੜ ਤੇ ਬਹੁਤ ਵਾਰ ਐਕਸ਼ਨ ਕੀਤਾ ਵਾ ਪਰ ਅਸੀਂ ਉਸ ਨੂੰ ਮੂੰਹ ਤੋੜ ਜਵਾਬ ਦਿੱਤਾ ਸੀ ਪਰ ਅੱਜ ਇਹਨਾਂ ਨੇ ਸਾਨੂੰ ਚਾਰ ਦੇ ਚਾਰ ਸਾਢੇ ਚਾਰ ਦੇ ਮੇੜ ਤੇ ਇਹਨਾਂ ਨੇ ਮਰੋ ਸਾਡਾ ਪਿੰਡ ਪੂਰੇ ਸੌਣੇ ਦੀ ਤਕਬੀਲ ਕਰਤਾ ਸਾਡੇ ਮੇਲ ਆਗੂ ਇਹਨਾਂ ਨੇ ਚੱਕਦੇ ਸਾਡੇ ਪਿੰਡ ਦੇ 15-20 ਬਜ਼ੁਰਗ ਤੇ ਵੀਰਾਂ ਇਲਾਲ ਮਤਲਬ ਲੋਕ ਜਨਾਂ ਨੂੰ ਉਹਨੇ ਚੱਕ ਕੇ ਥਾਣੇ ਦੇ ਵਿੱਚ ਜੋ ਕਿ ਸਾਨੂੰ ਇਹ ਨਹੀਂ ਪਤਾ ਉਹਨਾਂ ਨੂੰ ਅਜੇ ਕੀ ਕੀਤਾ ਪਰਚੇ ਪਾਏ ਜਾਂ ਨਹੀਂ ਪਾਏ 2-3 ਗੱਲ ਜੋ ਵੀ ਬਹੁਤ ਕਡਾਣੀ ਹਰਕਤ ਸੱਜਣਾ ਕੀਤੀ ਗਈ ਆ ਕਿਉਂਕਿ ਅਸੀਂ ਸਾਧਵੇਂ ਤਰੀਕੇ ਨਾਲ ਬੈਠੇ ਆ ਸਾਡੇ ਗੁਰੂ ਮਹਾਰਾਜ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੜ ਕੇ ਇਹਨਾਂ ਨੇ ਬਹੁਤ ਗੰਚਰੇ ਕੇ ਨਾਲ ਉੱਥੇ ਲਾਉਂਸਮੈਂਟ ਕਰਦੇ ਵਾਦਿਆਂ ਦੀਆਂ ਲੀਡਾਂ ਪਟਿਆ ਗੁਰੂ ਮਹਾਰਾਜ ਦੀ ਬੇਅਰਮੀ ਕੀਤੀ ਗਈ ਆ ਅਸੀਂ ਸਮੁੱਚੇ ਪੰਜਾਬ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਪੂਰੇ ਵਰਲਡ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਜੇ ਆਪਣੇ ਨਾਲ ਇਸ ਤਰ੍ਹਾਂ ਦਾ ਗੰਦਾ ਕਿਦਰਾ ਸਾਡੇ ਖਾੜੇ ਪਿੰਡਾਂ ਜਨੇ ਹੋ ਗਿਆ ਅੱਜ ਜੇ ਇਸ ਤਰ੍ਹਾਂ ਦਾ ਹੋ ਗਿਆ ਤਾਂ ਉਹਲੇ ਸਮੇਂ ਤੋਂ ਆਪਕੋ ਸਾਂ ਲੈਣ ਲਈ ਕੋਈ ਵੀ ਮੋਦ ਤਰੀਕੇ ਨਾਲ ਆਪਾਂ ਨਹੀਂ ਜੋ ਸਕਦੇ ਕੋਈ ਫੈਕਟਰੀ ਦੇ ਵਿਰੋਧ ਤੁਸੀਂ ਕਿਉਂ ਕਰ ਰਹੇ ਹੋ ਕੀ ਕਾਰਨ ਹੈ ਤੇ ਕਿਉਂ ਨਹੀਂ ਲੱਗੰਦੇ ਨਹੀਂ ਬਠਵੀ ਇਹ ਬਿਲਕੁਲ ਜੀ ਗ੍ਰੀਨ ਜ਼ੋਨ ਤੋਂ ਦੂਰ ਨਹੀਂ ਹੈ ਵੀ ਨੇੜੇ ਆ ਕਿਉਂਕਿ ਇਹਦੇ ਵਿੱਚ ਸਾਡੇ 300 ਮੀਟਰ ਦੇ ਘਾਰੇ ਦੇ ਵਿੱਚ ਤਕਰੀਬਨ 40-45 ਘਰ ਆਉਂਦੇ ਆ ਇਸ ਕਰਕੇ ਵੀ ਲੱਗਣੀ ਨਹੀਂ ਦੇਣੀ ਚਾਹਦੇ ਕਿਉਂਕਿ ਇਹਦੇ ਨਾਲ ਜਿਵੇਂ ਅਸੀਂ ਪੀਏਯੂ ਦੀ ਮੀਟਿੰਗ ਦੇ ਵਿੱਚ ਸੌਂਤ ਕਰ ਚੁੱਕੇ ਆ ਇਹ ਇਹ ਆਲ ਵਾਲੇ ਸਮੇਂ ਤੋਂ ਨੌਲੇ 10 ਸਾਲਾਂ ਨੂੰ ਇਹ ਕੈਂਸਰ ਦਾ ਰੂਪ ਧਾਰੂਗੀ ਤੇ ਇਸ ਕਰਕੇ ਅਸੀਂ ਲੱਗਦੇ ਨਹੀਂ ਲੱਗਣੇ ਚਾਹੀਦੇ ਹਾਂ ਨਹੀਂ ਲੀਡਰਾਂ ਨੇ ਇਕੱਲਾ ਦੱਸਿਆ ਨਹੀਂ ਕਿ ਅੱਜ ਇਹ ਤੱਕ ਕਰ ਗਿਆ ਹੈ ਸਾਡੀ ਹਾਈ ਕੋਰਟ ਦੇ ਵਿੱਚ 30 ਤਰੀਕਾ ਸਾਡੀ ਉੱਥੇ ਕੋਈ ਹਾਈ ਕੋਰਟ ਨੇ ਸਾਨੂੰ ਕੋਈ ਆਰਡਰ ਨਹੀਂ ਕੀਤਾ ਵੀ ਪ੍ਰਸ਼ਾਸਨ ਨੂੰ ਇਹਨੂੰ ਚਲਾਓ ਜਾਂ ਨਾ ਚਲਾਓ ਇਹ ਸਿਰਫ ਤੁਗਮ ਕਮਾਨ ਸਰਕਾਰ ਦੇ ਪੈਰੋ ਹੀ ਸਾਡੇ ਮਤਲਬ ਉੱਤੇ ਟੋਇਆ ਵਾ ਇਹ ਬਹੁਤ ਗੰਦੀ ਸਰਕਾਰ ਇਹਨੇ ਆਨਰਸ ਵਲ ਵਿੱਚ ਪੰਜਾਬ ਨੂੰ ਬੁਰੀ ਤਰ੍ਹਾਂ ਮਤਲਬ ਵੇਚੇਲ ਦੀ ਕੋਸ਼ਿਸ਼ ਕਰ ਰਹੀ ਆ ਆਗੇ ਗੰਦਨਾ ਫੈਕਟਰੀਆਂ 40 45 ਫੈਕਟਰੀਆਂ ਲਾਉਗੀ ਜਿਹਦੇ ਵਿੱਚ ਮਤਲਬ ਥੋੜੀ ਦੇ ਇਹਨਾਂ ਨੇ ਪਹਿਲਾਂ ਟੈਕ ਕੀਤਾ ਸੀ ਉਹਨਾਂ ਦੇ ਦੁਆਰਾ ਧਰਨਾ ਉੱਤੇ ਲਾਤਾ ਇਸੇ ਵੇਲੇ ਅਸੀਂ ਆਉਂਦੀ ਬਦਰ ਸੜਕ ਦੇ ਉੱਤੇ ਬੈਠੇ ਆਪਣਾ ਸਾਥ ਲਈ ਗਰੁੱਪ ਦੇ ਵਿੱਚ ਬੈਠੇ ਆਂ ਆਵਦੀ ਜ਼ਮੀਨ ਦੇ ਵਿੱਚ ਬੈਠੇ 300 ਮੀਟਰ ਦੇ ਦਾਰੇ ਦੇ ਵਿੱਚ ਅਸੀਂ ਕੋਈ ਆ ਜਾ ਸਕ ਕੋਈ ਹੁੰਨਣ ਵਾਲੀ ਅੱਜ ਇਹ ਸਾਰਾ ਧਰਨਾ ਚੱਕਿਆ ਜਾਊਗਾ ਫੇਰ ਅੱਗੋਂ ਕੀ ਹੋਊਗਾ ਗੱਲ ਕਹੀਏ ਕਰ ਲੈ ਪਹਿਲੀ ਗੱਲ ਦਾ ਚੱਕੇ ਹੀ ਜਾਣਾ ਉਹ ਵੀ ਖਾੜੇ ਪਿੰਡ ਦਾ ਬਹੁਤ ਵੱਡਾ ਏਕਾ ਵਾ ਖਾੜੇ ਲੈ ਧਰਨਾ ਚੱਕਣ ਲਈ ਇਹਨਾਂ ਲੱਖਾਂ ਦੇ ਤੋਂ ਨਿਕੜਿਆ ਜਾਊਗਾ ਕਿਸੇ ਤਰ੍ਹਾਂ ਜੇਨਾਂ ਨੂੰ ਫੈਕਟਰੀਆਂ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਾਮਾਨ ਨਹੀਂ ਲਿਆਣ ਦੇਣਾ ਹੁਣ ਦੇਖਿਆ ਸੀ ਆਪਾਂ ਨੂੰ ਪਿੰਡਾਂ